ਜੂਨ ਮਹੀਨਾ ਵੀਹ ਸੌ ਇੱਕੀ ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਖੇਤੀ ਕਾਨੂੰਨਾਂ ਕਰਕੇ ਪੂਰੇ ਦੇਸ਼ ਦੇ ਵਿੱਚ ਵਿਰੋਧ ਹੋ ਰਿਹਾ ਸੀ। ਦੇਸ਼ ਭਰ ਦੇ ਵਿੱਚ ਇਸ ਅੰਦੋਲਨ ਦੀ ਅਗਵਾਈ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਕੀਤੀ ਸੀ ਅਤੇ ਇਸੇ ਦਰਮਿਆਨ ਪੰਜਾਬੀਅਤ ਦਾ ਇੱਕ ਵੱਖਰਾ ਕਿਰਦਾਰ ਵੀ ਲੋਕਾਂ ਦੇ ਸਾਹਮਣੇ ਆਇਆ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਬਾਬਾ ਲਾਭ ਸਿੰਘ ਉਹਨਾਂ ਨੇ ਇਕੱਲਿਆਂ ਹੀ ਮਟਕਾ ਚੌਂਕ ਦੇ ਵਿੱਚ ਪੱਕਾ ਮੋਰਚਾ ਲਾ ਦਿੱਤਾ, ਜਿਨ੍ਹਾਂ ਨੂੰ ਕਈ ਵਾਰ ਚੰਡੀਗੜ੍ਹ ਪੁਲਿਸ ਵੱਲੋਂ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਕਾਮਯਾਬ ਨਾ ਹੋ ਸਕੀ। ਮੀਂਹ ਅਤੇ ਝੱਖੜਾਂ ਦੇ ਦਰਮਿਆਨ ਉਹਨਾਂ ਸੰਘਰਸ਼ ਦੇ ਵਿੱਚ ਸਿਦਕ ਅਤੇ ਕਿਸਾਨੀ ਦਾ ਝੰਡਾ ਬੁਲੰਦ ਰੱਖਿਆ। ਉਹਨਾਂ ਦੇ ਇਸ ਸੰਘਰਸ਼ ਕਰਕੇ ਲੋਕਾਂ ਨੇ ਮਟਕਾ ਚੌਂਕ ਦਾ ਨਾਂ ਬਾਬਾ ਲਾਭ ਸਿੰਘ ਚੌਂਕ ਰੱਖ ਦਿੱਤਾ ਅਤੇ ਆਮ ਲੋਕ ਵੀ ਤੜਕੇ ਆਥਣੇ ਉਹਨਾਂ ਨੂੰ ਸਮਰਥਨ ਦੇਣ ਦੇ ਲਈ ਪਹੁੰਚਦੇ ਰਹਿੰਦੇ। ਬਾਬਾ ਲਾਭ ਸਿੰਘ ਦੇ ਕੋਲ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਅਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਅਹੁਦੇਦਾਰ ਵੀ ਪਹੁੰਚਣ ਲੱਗ ਪਏ। ਬਾਬਾ ਲਾਭ ਸਿੰਘ ਦੇ ਇਸ ਕਿਰਦਾਰ ਕਰਕੇ ਤੇ ਉਹਨਾਂ ਦੀ ਜਦੋਜਹਿਦ, ਸੰਘਰਸ਼ ਤੇ ਸਿਦਕ ਕਰਕੇ ਚੰਡੀਗੜ੍ਹ ਪੁਲਿਸ ਦੇ ਉੱਚ ਅਫਸਰ ਵੀ ਉਹਨਾਂ ਨੂੰ ਸਤਿਕਾਰ ਦੇਣ ਲੱਗ ਪਏ। ਬਾਬਾ ਲਾਭ ਸਿੰਘ ਨੇ ਇਹ ਮੋਰਚਾ ਕਈ ਮਹੀਨੇ ਜਾਰੀ ਰੱਖਿਆ ਅਤੇ ਚੰਡੀਗੜ੍ਹ ਦੀ ਵਸੋਂ ਨੂੰ ਖੇਤੀ ਕਾਨੂੰਨਾਂ ਬਾਰੇ ਜਾਗਰੂਕ ਕੀਤਾ। ਜਿਹੜੇ ਲੋਕ ਸੋਸ਼ਲ ਮੀਡੀਆ ਤੇ ਕਿਸਾਨਾਂ ਨੂੰ ਟਰੋਲ ਕਰਦੇ ਸਨ ਜਾਂ ਉਹਨਾਂ ਨੂੰ ਭੱਦੀਆਂ ਗਾਲਾਂ ਕੱਢਦੇ ਸਨ, ਉਹ ਵੀ ਹੌਲੀ-ਹੌਲੀ ਬਾਬਾ ਲਾਭ ਸਿੰਘ ਦੇ ਮੋਰਚੇ ਦੇ ਵਿੱਚ ਆਉਣੇ ਸ਼ੁਰੂ ਹੋ ਚੁੱਕੇ ਸਨ। ਉਨੱਤੀ ਜੂਨ ਵੀਹ ਸੌ ਚੌਵੀ ਨੂੰ ਖਾਲਿਸਤਾਨੀ ਆਗੂ ਗੁਰਪਤਵੰਤ ਸਿੰਘ ਪੰਨੂ ਦੇ ਕਤਲ ਦੀ ਨਾਕਾਮ ਸਾਜ਼ਿਸ਼ ਘੜਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਭਾਰਤੀ ਨਾਗਰਿਕ ਨਿਖਿਲ ਗੁਪਤਾ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਨਿਊਯਾਰਕ ਦੇ ਵਿੱਚ ਜਦੋਂ ਨਿਖਿਲ ਗੁਪਤਾ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉਸ ਨੂੰ ਉਸ ਤੋਂ ਪਹਿਲਾਂ ਚੈੱਕ ਗਣਰਾਜ ਤੋਂ ਅਮਰੀਕਾ ਲਿਆਂਦਾ ਗਿਆ ਸੀ। ਫੈਡਰਲ ਸੀਨੀਅਰ ਜੱਜ ਵਿਕਟਰ ਮਰੇਰੋ ਨੇ ਸੰਖੇਪ ਸੁਣਵਾਈ ਤੋਂ ਬਾਅਦ ਕੇਸ ਦੀ ਅਗਲੀ ਤਰੀਕ ਤੇਰਾਂ ਸਤੰਬਰ ਪਾਈ ਸੀ। ਜੱਜ ਨੇ ਸਰਕਾਰੀ ਵਕੀਲ ਨੂੰ ਉਹਨਾਂ ਦੇ ਕੋਲ ਮੌਜੂਦ ਸਬੂਤ ਬਚਾਅ ਪੱਖ ਦੇ ਨਾਲ ਸਾਂਝੇ ਕਰਨ ਦੀ ਹਦਾਇਤ ਵੀ ਕੀਤੀ ਸੀ। ਉਸ ਨੂੰ ਸਤਾਰਾਂ ਜੂਨ ਵੀਹ ਸੌ ਚੌਵੀ ਨੂੰ ਅਮਰੀਕਾ ਦੇ ਵਿੱਚ ਲਿਆਂਦਾ ਗਿਆ ਸੀ। ਦੋਸ਼ਾਂ ਦੇ ਮੁਤਾਬਕ ਨਿਖਿਲ ਗੁਪਤਾ ਨੇ ਪੰਨੂ ਨੂੰ ਮਾਰਨ ਦੇ ਲਈ ਇੱਕ ਹਿੱਟਮੈਨ ਨੂੰ ਕਿਰਾਏ ਤੇ ਲਿਆ ਸੀ ਅਤੇ ਉਸ ਨੂੰ ਪੰਦਰਾਂ ਹਜ਼ਾਰ ਅਮਰੀਕੀ ਡਾਲਰ ਦਾ ਐਡਵਾਂਸ ਅਦਾ ਕੀਤਾ ਸੀ। ਦੋਸ਼ ਇਹ ਵੀ ਲੱਗਾ ਕਿ ਇਸ ਦੇ ਵਿੱਚ ਭਾਰਤ ਸਰਕਾਰ ਦਾ ਇੱਕ ਅਣਪਛਾਤਾ ਅਧਿਕਾਰੀ ਵੀ ਸ਼ਾਮਲ ਸੀ।